ਹਾਂਜੀ ਸਰ, ਇਹ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਹੈ ਜੀ, ਤੇ ਕਿਸ ਤਰ੍ਹਾਂ ਦਾ ਚੱਲ ਰਿਹਾ ਹੈਗਾ ਜੀ ਹੁਣ? ਇਹ ਕਾਫੀ ਮੀਟਿੰਗਾਂ ਪਹਿਲਾਂ ਵੀ ਹੋ ਚੁੱਕੀਆਂ।
ਐਵੇਂ ਮੁਹਿੰਮ ਤਾਂ ਤੁਹਾਨੂੰ ਪਤਾ ਬਹੁਤ ਦੇਰ ਤੋਂ ਚੱਲ ਰਹੀ ਹੈ, ਲੇਕਿਨ ਇਹਦੇ 'ਚ ਡਿਫਰੈਂਟ ਟਾਈਮ ਤੇ ਨਾ ਡਿਫਰੈਂਟ ਡਿਫਰੈਂਟ ਡਾਇਰੈਕਸ਼ਨਸ ਉੱਤੋਂ ਆਉਂਦੀਆਂ ਰਹਿੰਦੀਆਂ ਨੇ। ਪਹਿਲਾਂ ਅਸੀਂ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਸੀ ਪਿੰਡਾਂ ਦੇ ਵਿੱਚ, ਅਸੀਂ ਪਿੰਡਾਂ 'ਚ ਜਾ ਕੇ ਮੀਟਿੰਗਾਂ ਕਰਦੇ ਸੀਗੇ। ਹੁਣ ਸਾਰੇ ਜ਼ਿਲ੍ਹੇ ਦੇ ਵਿੱਚ ਮਾਣਯੋਗ ਐਸਐਸਪੀ ਸਾਹਿਬ ਸਰਦਾਰ ਸਰਤਾਜ ਸਿੰਘ ਚਹਿਲ ਆਈਪੀਐਸ, ਉਹਨਾਂ ਦੀ ਰਹਿਨੁਮਾਈ ਹੇਠ ਅਸੀਂ ਸਾਰੇ ਸ਼ਹਿਰਾਂ ਦੇ ਵਿੱਚ ਵੀ ਜਿਹੜੇ ਵਾਰਡਸ ਪੈਂਦੇ ਆ, ਉੱਥੇ ਕਮੇਟੀਆਂ ਬਣਾਈਆਂ। ਜਿਵੇਂ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਸੀ, ਐਵੇਂ ਵਾਰਡ ਡਿਫੈਂਸ ਕਮੇਟੀਆਂ ਬਣਾ ਕੇ ਉਹਨਾਂ ਕਮੇਟੀ ਦੇ ਲੋਕਾਂ ਦੇ ਸਹਿਯੋਗ ਨਾਲ ਅਸੀਂ ਲੋਕਾਂ ਤੱਕ ਪਹੁੰਚ ਕੇ ਤੇ ਅਸੀਂ ਚਾਹੁੰਦੇ ਹਾਂ ਕਿ ਲੋਕੀ ਸਾਨੂੰ ਇਨਫੋਰਮੇਸ਼ਨ ਦੇਣ ਕਿ ਉਹਨਾਂ ਦੇ ਏਰੀਏ 'ਚ ਕੌਣ ਵੇਚਦਾ ਕਰਦਾ, ਕੀ ਕੀ ਇਹਨਾਂ ਦੀਆਂ ਸਮੱਸਿਆਵਾਂ ਨੇ, ਤਾਂ ਕਿ ਇਹਦੇ ਤੇ ਥੋੜਾ ਜਿਹਾ ਅਸੀਂ ਤਗੜੇ ਹੋ ਕੇ ਕੰਮ ਕਰ ਸਕੀਏ। ਤੇ ਜਦੋਂ ਇਨਫੋਰਮੇਸ਼ਨ ਘੱਟ ਆਉਂਦੀ ਹੈ ਤਾਂ ਹੀ ਮਤਲਬ ਕੰਮ ਘੱਟ ਹੋ ਰਿਹਾ, ਅਦਰਵਾਈਜ਼ ਇਹਨਾਂ ਨੂੰ ਆ ਕੇ ਅਪੀਲ ਇਹੀ ਕਰ ਰਹੇ ਹਾਂ ਕਿ ਸਾਨੂੰ ਵੱਧ ਤੋਂ ਵੱਧ ਇਨਫੋਰਮੇਸ਼ਨ ਦੇਣ। ਫਿਰ ਇਹਨਾਂ ਦੇ ਨਾਲ ਸ਼ੇਅਰ ਕੀਤਾ ਵੀ ਇਹ ਕਿਵੇਂ ਆਪਣੇ ਬੱਚਿਆਂ ਦਾ ਧਿਆਨ ਰੱਖ ਸਕਦੇ ਆ। ਮੈਂ ਆਪਣਾ ਪਰਸਨਲ ਐਕਸਪੀਰੀਅੰਸ ਸ਼ੇਅਰ ਕੀਤਾ ਕਿ ਇੱਕ ਫਾਦਰ ਹੈ ਜਿਹੜਾ, ਉਹ ਬੰਦਾ ਸਾਰਾ ਦਿਨ ਬਾਹਰ ਕੰਮ ਤੇ ਰਹਿੰਦਾ, ਪਿੱਛੋਂ ਮਾਂ ਧਿਆਨ ਰੱਖੇ, ਸਵੇਰੇ ਬੱਚਾ ਸਕੂਲ ਜਾਂਦਾ, ਸਕੂਲ ਤੋਂ ਬਾਅਦ ਘਰ ਵਾਪਸ ਆਉਂਦਾ, ਉਸ ਤੋਂ ਬਾਅਦ ਉਹਦਾ ਸ਼ਡਿਊਲ ਬਣਿਆ ਹੋਣਾ ਚਾਹੀਦਾ ਇੱਕ ਫੌਜੀ ਵਾਂਗੂ ਸਵੇਰ ਤੋਂ ਸ਼ਾਮ ਤੱਕ, ਕਿ ਉਹਦੇ ਕੋਲ ਕੋਈ ਇਹੋ ਜਿਹਾ ਟਾਈਮ ਨਹੀਂ ਹੋਣਾ ਚਾਹੀਦਾ ਜਦੋਂ ਮਾਂ-ਬਾਪ ਨੂੰ ਪਤਾ ਹੀ ਨਹੀਂ ਸਾਡਾ ਬੱਚਾ ਇਸ ਟਾਈਮ ਕਿੱਥੇ ਹੈ। ਜਦੋਂ ਉਹ ਬਿਨਾਂ ਮਾਂ-ਬਾਪ ਨੂੰ ਦੱਸੇ ਕਿਤੇ 2 ਘੰਟੇ ਲਈ ਗਾਇਬ ਹੋਊਗਾ, ਉਦੋਂ ਹੀ ਉਹ ਕਿਸੇ ਮਾੜੇ ਬੰਦੇ ਨੂੰ ਜਾ ਕੇ ਮਿਲੂਗਾ, ਉਦੋਂ ਹੀ ਮਾੜੀ ਸੰਗਤ 'ਚ ਪਊਗਾ। ਤੇ ਇਸ ਕਰਕੇ ਇਹ ਸਾਡਾ ਟਾਈਮ ਟੂ ਟਾਈਮ ਅਵੇਅਰ ਕਰਨਾ ਵੀ ਇਹਨਾਂ ਨੂੰ ਫਰਜ਼ ਹੈ ਕਿ ਆਪਣੇ ਬੱਚਿਆਂ ਦਾ ਧਿਆਨ ਕਿਵੇਂ ਕਰ ਸਕਦੇ ਆ, ਕਿਵੇਂ ਬਚ ਸਕਦੇ ਆ ਇਸ ਕੁਰੀਤੀ ਤੋਂ।
ਨਹੀਂ, ਇਹ ਜਿਵੇਂ ਸਰ ਐਸਐਸਪੀ ਸਾਹਿਬ ਵੀ ਆਏ ਸੀ, ਪਹਿਲਾਂ ਵੀ ਮੀਟਿੰਗਾਂ ਹੋਈਆਂ ਨੇ, ਜਿਹੜੇ ਲੋਕ ਨੇ ਇਹਨਾਂ ਦੇ ਡਰ ਦਾ ਡਰ ਹੈ, ਕੋਈ ਇਹ ਸੁਝਾਅ ਘੱਟ ਦਿੰਦੇ ਨੇ, ਰਾਏ ਬਹੁਤ ਘੱਟ ਦੇ ਰਹੇ ਨੇ, ਵੀ ਕੋਈ ਆਪਦੀ ਗੱਲ ਨਹੀਂ ਦੱਸਦਾ ਹੈਗਾ ਦਿਲ ਦੀ।
ਬਿਲਕੁਲ ਤੁਹਾਡੇ ਨਾਲ ਮੈਂ ਸਹਿਮਤ ਹਾਂ ਵੀ ਜਿਵੇਂ ਹੁਣ ਵੀ ਅਸੀਂ ਆਏ ਆ ਤਾਂ ਇਹਨਾਂ ਨੂੰ ਪੁੱਛਦੇ ਆ ਤਾਂ ਬਿਲਕੁਲ ਘੱਟ ਸਹਿਯੋਗ ਕਰਦੇ ਆ, ਤੇ ਹੌਲੀ ਹੌਲੀ ਇਹਨਾਂ ਨੂੰ ਮੋਟੀਵੇਟ ਕਰਾਂਗੇ ਕਿ ਕਿਉਂ ਨਹੀਂ ਕਰ ਰਹੇ। ਠੀਕ ਹੈ, ਇਹਨਾਂ ਨੂੰ ਚਾਹੀਦਾ ਕਿਸੇ ਵੀ ਟਾਈਮ ਆ ਕੇ ਐਸਐਚਓ ਨੂੰ ਸ਼ੇਅਰ ਕਰ ਸਕਦੇ ਆ ਇਨਫੋਰਮੇਸ਼ਨ ਵੀ ਇਹਨਾਂ ਦੇ ਇਲਾਕੇ 'ਚ ਕੌਣ ਬੰਦਾ ਹੈ ਜਿਹੜਾ ਵੇਚ ਰਿਹਾ। ਮੈਂ ਤਾਂ ਇਹਨਾਂ ਨੂੰ ਇਹ ਵੀ ਦੱਸਿਆ ਕਿ ਇਹਨਾਂ ਦੇ ਇਲਾਕੇ 'ਚ ਕੋਈ ਬੰਦਾ ਜਿਹਦੇ ਤੇ ਕਦੀ ਕੋਈ ਮੁਕੱਦਮਾ ਦਰਜ ਨਹੀਂ ਹੋਇਆ ਤੇ ਇਹਨਾਂ ਨੂੰ ਪਤਾ ਹੈ ਕਿ ਇਹ ਬੰਦਾ ਇਹੋ ਜਿਹਾ ਕੰਮ ਕਰਦਾ, ਉਹਦੇ ਬਾਰੇ ਇਨਫੋਰਮੇਸ਼ਨ ਦੇਣ, ਤੇ ਉਹਦੇ 'ਚ ਵੀ ਪ੍ਰੋਵੀਜ਼ਨ ਹੈਗਾ, ਐਕਟ ਐਨਡੀਪੀਐਸ ਐਕਟ 'ਚ ਪ੍ਰੋਵੀਜ਼ਨ ਹੈਗਾ, ਉਹ ਬੰਦਾ ਜਿਹਦੇ ਤੇ ਕਦੀ ਕੋਈ ਮੁਕੱਦਮਾ ਦਰਜ ਨਹੀਂ ਹੋਇਆ ਤੇ ਸਾਨੂੰ ਪਤਾ ਹੋਵੇ ਕਿ ਉਹ ਵੇਚਣ ਦਾ ਕੰਮ ਕਰਦਾ, ਉਹਨੇ ਗਾਂਹ ਕੋਈ ਬੰਦੇ ਰੱਖੇ ਹੋਏ ਆ, ਉਹ 1 ਸਾਲ ਲਈ ਜੇਲ੍ਹ ਜਾ ਸਕਦਾ। ਜਿਹੜੀ ਜੇਲ੍ਹ 'ਚ ਅਸੀਂ ਚਾਹੀਏ ਉੱਥੇ 1 ਸਾਲ ਲਈ ਬੰਦ ਕਰਾ ਸਕਦੇ ਹਾਂ ਉਹਨੂੰ। ਪਰ ਇਹ ਸਹਿਯੋਗ ਕਰਨ ਸਾਰੇ ਲੋਕ, ਇਸੇ ਲਈ ਅਪੀਲ ਕਰਨ ਆਏ ਸੀ।
ਇਹ ਸ਼ਹਿਰ ਦੇ ਇਹ ਦੋ ਗੱਲਾਂ ਨੇ ਜੀ, ਇੱਕ ਐਸਐਚਓ ਸਾਹਿਬ ਨੂੰ ਤਾਂ ਪਤਾ ਹੀ ਹੈ ਵੀ ਇੱਕ ਟ੍ਰੈਫਿਕ ਸਮੱਸਿਆ ਜਿਹੜੀ ਨਵੇਂ ਬਾਜ਼ਾਰ ਦੀ ਹੈ ਸਰ, ਪਹਿਲਾਂ ਕਈ ਵਾਰ ਵਨ ਵੇ ਕੀਤਾ ਹੈਗਾ ਉੱਥੇ ਤੇ ਕਾਮਯਾਬ ਵੀ ਰਿਹਾ ਹੈਗਾ, ਤੇ ਉੱਥੇ ਬਹੁਤ ਜ਼ਿਆਦਾ ਟ੍ਰੈਫਿਕ ਦਾ ਰਸ਼ ਰਹਿੰਦਾ। ਚਲੋ ਆਪਣੇ ਕੋਲ ਮੁਲਾਜ਼ਮ ਵੀ ਘੱਟ ਨੇ, ਤਾਂ ਉੱਥੇ ਕੋਈ ਪ੍ਰੋਵੀਜ਼ਨ ਕਿਸੇ ਤਰ੍ਹਾਂ ਦੀ ਬਣ ਸਕੇ। ਦੂਸਰਾ ਸਵਾਲ ਹੈ ਸਰ, ਜਿਹੜਾ ਓਵਰ ਬ੍ਰਿਜ ਹੈਗਾ ਜੀ, ਹੁਣ ਧੁੰਦਾਂ ਦਾ ਟਾਈਮ ਹੈ ਸਰ, ਉਧਰੋਂ ਜਿਹੜੀਆਂ ਗੱਡੀਆਂ ਆ ਰਹੀਆਂ ਬਠਿੰਡੇ ਤੋਂ, ਚਲੋ ਇੱਧਰੋਂ ਤਾਂ ਆਪਾਂ ਰੋਕ ਨਹੀਂ ਸਕਦੇ, ਤੇਜ਼ ਗੱਡੀ ਆ ਰਹੀ ਹੈ ਪਟਿਆਲਾ ਰੋਡ ਤੋਂ ਓਵਰ ਬ੍ਰਿਜ ਦੇ ਉੱਪਰ ਦੀ, ਤਾਂ ਉਧਰ ਬੈਰੀਕੇਡ ਲੱਗ ਜੇ, ਸਲੋ ਗੱਡੀ ਹੋ ਜੇ ਉਧਰੋਂ, ਤਾਂ ਕਿ ਕੋਈ ਐਕਸੀਡੈਂਟ ਟੱਕਰ ਨਾ ਹੋਵੇ ਕਿਸੇ ਦੀ।
ਚਲੋ ਅਸੀਂ ਰਿਫਲੈਕਟਰ ਵਗੈਰਾ ਲਵਾਵਾਂਗੇ।
ਤੇ ਇੱਕ ਸਰ ਓਵਰ ਬ੍ਰਿਜ ਦੇ ਨਾਲ ਨਾ ਟਰੱਕ ਟਰਾਲੇ ਖੜਦੇ ਨੇ ਬਹੁਤ ਜ਼ਿਆਦਾ ਜੀ। ਕਾਫੀ ਵਾਰ ਪਹਿਲਾਂ ਉਹਨਾਂ ਨੂੰ ਚੁਕਾਇਆ ਵੀ ਗਿਆ, ਇਹ ਜਿਹੀ ਗੱਲ ਨਹੀਂ, ਪਰ ਉਹ ਦੁਬਾਰਾ ਫਿਰ ਖੜਦੇ ਨੇ ਉੱਥੇ। ਐਕਸੀਡੈਂਟ ਦਾ ਇਹ ਤਿੰਨ ਸਮੱਸਿਆ ਹੈ ਜੀ, ਕਿਵੇਂ ਹੱਲ ਹੋਣਗੀਆਂ?
ਤੁਸੀਂ ਧਿਆਨ ਚ ਲਿਆਤਾਗਾ, ਐਸਐਚਓ ਸਾਹਿਬ ਖੜੇ ਇੱਥੇ, ਜੇ ਡੀਐਸਪੀ ਸਾਹਿਬ ਸੁਣ ਰਹੇ ਨੇ, ਤੇ ਇਹਦੇ ਤੇ ਜੋ ਵੀ ਬਣਦਾ ਸਾਡਾ ਕਰਨਾ, ਅਸੀਂ ਉਹਦੇ ਤੇ ਕੰਮ ਕਰਦੇ ਹਾਂ, ਕਰਕੇ ਇਹਨੂੰ ਦੂਰ ਪਾਵਾਂਗੇ। ਜਿਹੜਾ ਤੁਸੀਂ ਕਹਿ ਰਹੇ ਹੋ ਵੀ ਬੈਰੀਕੇਡ ਲਗਾ ਕੇ, ਹੁਣ ਜਿਵੇਂ ਧੁੰਦ ਦਾ ਟਾਈਮ ਹੈ, ਉੱਥੇ ਰਿਫਲੈਕਟਰ ਵਗੈਰਾ ਲੱਗਣ ਵਾਲੇ ਨੇ, ਰਿਫਲੈਕਟਰ ਵਗੈਰਾ ਲਵਾਉਂਦੇ ਆ। ਇਹ ਸਾਰੀਆਂ ਚੀਜ਼ਾਂ ਕਰਾਂਗੇ ਫਿਰ।
ਐਸਐਚਓ ਸਾਹਿਬ ਖੜੇ, ਨਵੇਂ ਬਾਜ਼ਾਰ ਦੀ ਆਪਾਂ ਪਹਿਲਾਂ ਵੀ ਗੱਲ ਹੋਈ ਹੈ ਸਰ, ਵੀ ਹੋ ਜੇ ਜੀ, ਵਨ ਵੇ ਹੋ ਜੇ ਜਾਂ ਕੁਝ ਹੋਰ ਹੋ ਜੇ, ਕਿਉਂਕਿ ਰਸ਼ ਬਹੁਤ ਰਹਿੰਦਾ ਜੀ।
ਚੈੱਕ ਆਊਟ ਕਰ ਲਓ ਯਾਰ ਜੀ, ਜੋ ਵੀ ਪੋਸੀਬਲ ਹੈ ਕਰੋ, ਜੋ ਵੀ possible।
ਠੀਕ ਹੈ।
ਠੀਕ ਹੈ ਜੀ।
Thank you sir.